कल जो पंजाब सरकार ਵੱਲੋਂ ਸੀਏਜੀ ਦੀ ਰਿਪੋਰਟ ਪੰਜਾਬ ਵਿਧਾਨ ਸਭਾ 'ਚ ਪੇਸ਼ ਕੀਤੀ ਗਈ ਹੈ। ਪਹਿਲੇ ਤੇ ਸਰਾਨੀਆਂ ਗੱਲ ਹੈ ਕਿ ਪੰਜਾਬ ਸਰਕਾਰ ਨੇ ਰਿਪੋਰਟ ਪੇਸ਼ ਕੀਤੀ। ਮੈਨੂੰ ਪਤਾ ਲੱਗਾ ਹੈ ਕਿ ਪਹਿਲਾਂ ਕਈ ਸਾਲ ਇਹ ਰਿਪੋਰਟ ਪੇਸ਼ ਨਹੀਂ ਕੀਤੀ ਜਾਂਦੀ ਸੀ। ਇਸ ਤੋਂ ਉਹ ਗੱਲ ਫਿਰ ਦੁਬਾਰਾ ਉੱਪਰ ਕੇ ਉਨੀ ਪਰੋੜਤਾ ਹੋਈ ਹੈ ਕਿ ਪੰਜਾਬ ਇੱਕ ਬਹੁਤ ਵੱਡੇ ਵਿੱਤੀ ਸੰਕਟ ਵਿੱਚੋਂ ਗੁਜ਼ਰਿਆ ਹੈ ਫਿਸਕਲ ਸਟ੍ਰੈਸ ਚੋਂ ਗੁਜ਼ਰਿਆ ਹੈ ਉਹਦੇ ਕਈ ਆંકੜੇ ਆਏ ਨੇ ਜਿਹੜਾ ਪਬਲਿਕ ਡੈਟ ਹੈ ਉਹ ਹੁਣ ਪੰਜਾਬ ਦਾ 44% ਹੋ ਗਿਆ ਹੈ ਕ੍ਰਾਸ ਸਟੇਟ ਡੋਮੈਸਟਿਕ ਪ੍ਰੋਡਕਟ ਦਾ ਜਿਹਦੀ ਕੀ ਗਾਈਡਲਾਈਨਸ ਹੈ ਕਿ 20% ਹੋਣਾ ਚਾਹੀਦਾ ਦੁੱਗਣਾ ਹੋ ਗਿਆ ਤੇ ਜਿਹੜਾ ਟਾਰਗੇਟ ਸੀ ਰੈਵਨਿਊ ਡੈਫਿਸਿਟ ਦਾ 2% ਆਫ ਜੀਐਸਡੀਪੀ ਉਹ ਵੀ ਦੁੱਗਣਾ ਹੋ ਗਿਆ 4% ਸਾਨੂੰ ਪੰਜਾਬ ਨੂੰ ਜਿਹੜਾ ਪਹਿਲਾਂ ਹੀ 282 282000 ਕਰੋੜ ਦਾ ਕਰਜ਼ਾ ਸੀ ਤੇ 2 ਸਾਲਾਂ ਦੇ ਵਿੱਚ 90000 ਕਰੋੜ ਦਾ ਹੋਰ ਕਰਜ਼ਾ ਚੁਕਣਾ ਪਿਆ ਭਾਵੇਂ ਉਹ ਇੱਕ ਹੋਰ ਗੱਲ ਹੈ ਕਿ ਜਿਹੜੀ 22% ਆਫ ਦੀ ਟੋਟਲ ਰੈਵਨਿਊ ਹੈ ਪੰਜਾਬ ਦਾ ਉਹ ਸਟੇਟ ਗਵਰਨਮੈਂਟ ਦਾ ਇੰਟਰਸਟ ਪੇਮੈਂਟ ਤੇ ਦੇਣਾ ਪੈਂਦਾ ਤੋ ਇੰਨੀ ਨਾਜ਼ੁਕ ਸਥਿਤੀ ਚੋਂ ਜਦੋਂ ਪੰਜਾਬ ਗੁਜ਼ਰ ਰਿਹਾ ਹੈ। ਔਰ ਨਾਲ ਹੀ ਰੈਵਨਿਊ ਵੀ ਵਧਿਆ ਹੈ। GST ਦਾ ਰੈਵਨਿਊ ਵਧਿਆ ਔਰ ਰੈਵਨਿਊ ਵਧਿਆ 11% ਰੈਵਨਿਊ ਵਧਿਆ। ਪਰ ਨਾਲ ਹੀ ਜਿਹੜਾ ਐਕਸਪੈਂਡੀਚਰ ਵੀ ਵਧਿਆ 13%। ਔਰ ਕਿਉਂਕਿ ਇਹ ਸਾਰਾ ਬਾਈ ਜਿੱਥੇ 1/4 ਸਟੇਟ ਦਾ ਰੈਵਨਿਊ ਪ੍ਰਾਣੇ ਖਾਲੀ ਇੰਟਰਸਟ ਦਿੱਤਾ ਜਾ ਰਿਹਾ ਔਰ 90000 ਕਰੋੜ ਹੋਰ ਸਾਨੂੰ ਜਿਹੜਾ ਡੈਟ ਚੁਕਣਾ ਪਿਆ। ਮੈਂ ਸਮਝਦਾ ਇਹ ਜਿਹੜਾ ਫਿਸਕਲ ਡੈਫਿਸਿਟ ਹੈ ਇਹ ਇਕੱਲੇ ਪੰਜਾਬ ਦਾ ਨਹੀਂ ਹੈ ਇਹ ਇੰਡੀਆ ਦਾ ਫਿਸਕਲ ਡੈਫਿਸਿਟ ਹੈ ਪੰਜਾਬ ਭਾਰਤ ਦਾ ਪਿੰਨਾ ਹੈ ਪੰਜਾਬ ਭਾਰਤ ਦਾ ਦਿਲ ਹੈ ਪੰਜਾਬ ਭਾਰਤ ਦੀ ਫੂਡ ਬਾਸਕਟ ਹੈ ਪੰਜਾਬ ਬਾਰਡਰਾਂ ਤੇ ਭਾਰਤ ਦੀ ਰੱਖਿਆ ਕਰਦਾ ਹੈ ਪੰਜਾਬ ਹਰ ਤਰੀਕੇ ਦੇ ਨਾਲ ਉਹ ਇਹ ਜਦੋਂ ਪੰਜਾਬ ਦੇ ਵਿੱਚ ਜੋ ਵੀ ਇੱਕ ਇੱਕ ਟੈਰੋਰੀਜ਼ਮ ਦਾ ਮੌ ਦੌਰਾਨ ਇੱਕ ਤਸ਼ੱਦਦ ਪੀਰੀਅਡ ਸੀ ਇੱਕ ਬਹੁਤ ਬਹੁਤ ਹੀ ਕੰਡੌਣਾ ਸਮਾਂ ਸੀ ਉਦੋਂ ਤੋਂ ਇਹ ਐਕਮੂਲੇਟ ਹੁੰਦਾ ਗਿਆ ਹੁਣ ਜਿੱਥੇ ਪੰਜਾਬ ਸਰਕਾਰ ਵੀ ਆਪਣੇ ਵੱਲੋਂ ਕੋਸ਼ਿਸ਼ ਕਰ ਰਹੀ ਹੈ ਉਥੇ ਮੈਂ ਪਾਰਲੀਮੈਂਟ 'ਚ ਵੀ ਇਹ ਬੇਨਤੀ ਕੀਤੀ ਸੀ ਹੱਥ ਜੋੜ ਕੇ ਕੇਂਦਰ ਸਰਕਾਰ ਨੂੰ ਵਿੱਤ ਮੰਤਰੀ ਨੂੰ ਪ੍ਰਧਾਨ ਮੰਤਰੀ ਜੀ ਨੂੰ ਕਿ 8500 ਕਰੋੜ ਰੁਪਏ ਦਾ ਫੰਡ ਇਸ ਟਾਈਮ ਸੈਂਟਰਲ ਗਵਰਨਮੈਂਟ ਕੋਲ ਪੈਂਡਿੰਗ ਪਿਆ ਹੈ ਜਿਹਦੇ ਚੋ 5600 ਕਰੋੜ ਰੁਪਏ ਰੂਰਲ ਡਿਵੈਲਪਮੈਂਟ ਫੰਡ ਹੈ ਉਹ ਮੈਂ ਦੋਨਾਂ ਪਾਸੇ ਹੀ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ ਵੀ ਮੁੱਖ ਮੰਤਰੀ ਸਾਹਿਬ ਬਹੁਤ ਸਿਆਣੇ ਨੇ ਸੂਝਵਾਨ ਨੇ ਔਰ ਵਿੱਤ ਮੰਤਰੀ ਸਾਹਿਬ ਦੀ ਮੈਂ ਬਹੁਤ ਸ਼ਲਾਘਾ ਕਰਦਾ ਸਰਦਾਰ ਹਰਪਾਲ ਸਿੰਘ ਛੀਮਾ ਜੀ ਦੀ ਉਹ ਕਿਵੇਂ ਮੈਨੇਜ ਕਰ ਰਹੇ ਨੇ ਆਰਟੀਕੂਲੇਟਲੀ ਮੇਰੀ ਗੱਲ ਵੀ ਹੁੰਦੀ ਰਹਿੰਦੀ ਉਹਨਾਂ ਨਾਲ ਇਸ ਸੰਕਟ ਦੇ ਵਿੱਚ resources ਨੂੰ optimally allocate ਕਰਨਾ ਚਲਾਣਾ 5600 ਕਰੋੜ ਰੂਰਲ ਡਵੈਲਪਮੈਂਟ ਫੰਡ ਦਾ ਪੈਂਡਿੰਗ ਹੈ ਉਹ ਮੈਟਰ ਸਬਜੁਡਿਸ ਹੋ ਗਿਆ 1000 ਕਰੋੜ ਰੁਪਿਆ ਨੈਸ਼ਨਲ ਹੈਲਥ ਮਿਸ਼ਨ ਚ ਮਿਲਣਾ ਚਾਹੀਦਾ ਸੀ ਕੋਈ ਨਾਮ ਦੇ ਲੈ ਕੇ ਕੋਈ ਛੋਟਾ ਜਿਹਾ ਨੁਕਤੇ ਤੇ ਕੰਮ ਅੜਿਆ ਤੇ ਇਹ ਜਿਹੜਾ 1837 ਕਰੋੜ ਰੁਪਿਆ ਇਹ ਸਪੈਸ਼ਲ ਅਸਿਸਟੈਂਸ ਟੂ ਸਟੇਟ ਫॉर ਕੈਪੀਟਲ ਇਨਵੈਸਟਮੈਂਟ ਜਿਹਦੇ ਸਾਡੀ ਸੜਕਾਂ ਬਣ ਸਕਦੀਆਂ 인ਫਰਾਸਟਰਕਚਰ ਬਣ ਸਕਦੀ ਹੈ ਉਹ ਵੀ ਰਿਲੀਜ਼ ਨਹੀਂ ਹੋਇਆ ਔਰ ਉਤੋਂ ਪੰਜਾਬ ਹਰ ਸਾਲ 650 ਕਰੋੜ ਰੁਪਇਆ ਜਿਹੜੀ ਕੈਸ਼ ਕ੍ਰੈਡਿਟ ਲਿਮਿਟ ਹੁੰਦੀ ਹੈ ਜਦੋਂ ਅਸੀਂ ਕਣਕ ਔਰ ਝੋਨਾਕ ਸੈਂਟਰਲ ਪੂਲ ਲਈ ਖਰੀਦਦੇ ਆ ਉਹ ਜਿਹੜੀ ਸਾਡੀ ਇੰਟਰਸਟ ਰੇਟ ਹੈ ਬੈਂਕਾਂ ਨੂੰ ਅਸੀਂ ਦਿੰਨੇ ਆ ਉਹ ਫੂਡ ਕਾਰਪੋਰੇਸ਼ਨ ਦੇ ਇੰਟਰਸਟ ਰੇਟ ਤੋਂ ਜ਼ਿਆਦਾ ਹੈ 650 ਕਰੋੜ ਉਹਦੇ ਚ ਦੇਣਾ ਪੈ ਰਿਹਾ ਪਿਛੇ ਥੋੜੀ ਜੀ ਇੰਟਰਸਟ ਰੇਟ ਘਟਕਾਈ ਸੀ ਮੈਂ ਵੀ ਵਿੱਤ ਮੰਤਰੀ ਜੀ ਨੂੰ ਮਿਲਿਆ ਸੀ ਉਹਨਾਂ ਨੇ ਉਦੋਂ ਕਿਹਾ ਸੀ ਫਾਈਨੈਂਸ ਸੈਕਟਰੀ ਨੂੰ ਲੇਕਿਨ ਫਿਰ ਵੀ 650 ਕਰੋੜ ਰੁਪਏ ਦਾ ਜਿਹੜਾ ਉਹਦੇ ਵਿੱਚ ਗੈਪ ਹੈ ਮੈਂ ਸਮਝਦਾ ਇਹਦੇ ਚੋਂ ਗੱਲਬਾਤ ਰਾਈ ਸਾਰੇ ਮਸਲੇ ਹੱਲ ਹੋ ਸਕਦੇ ਆ ਪਿਛੇ ਜਦੋਂ ਮੈਂ ਨਿਯੁਤਤ ਦਿੱਤਾ ਸੀ ਪੰਜਾਬ ਦੇ ਸਾਰੇ ਬਹੁਤ ਹੀ ਆਦਰਯੋਗ ਰਿਸਪੈਕਟਿਡ ਸਤਕਾਰਯੋਗ ਮੈਂਬਰਸ ਆਫ ਪਾਰਲੀਮੈਂਟ ਸਾਰੇ ਮੇਰੇ ਸੱਦੇ ਤੇ ਆਏ ਸੀ ਸਾਰਿਆਂ ਨੇ ਵਿਚਾਰ ਵਟਾਂਦਰਾ ਕੀਤਾ ਸਾਰਿਆਂ ਨੇ ਕਿਹਾ ਕਿ ਪੰਜਾਬ ਲਈ ਸਾਨੂੰ ਇੱਕਸਾਰ ਖੜਾ ਹੋਣਾ ਚਾਹੀਦਾ ਸਭ ਨੇ ਇੱਕ ਬੁਲੰਦ ਆਵਾਜ਼ ਦੇ ਵਿੱਚ ਕਿਹਾ ਇਹਦੇ ਚੋ ਜਿਹੜਾ ਰੂਰਲ ਡਵੈਲਪਮੈਂਟ ਫੰਡ ਹੈ ਉਹ इजीली 네ਗੋਸ਼ੀਏਟ ਹੋ ਸਕਦਾ ਉਹਦੇ ਚ ਕੋਈ ਅਨਡਿਸਪਿਊਟਡ ਅਮਾਉਂਟ ਹੈ ਉਹ ਜਲਦੀ ਰਿਲੀਜ਼ ਹੋਣੀ ਚਾਹੀਦੀ ਹੈ ਔਰ ਮੈਂ ਤੇ ਚਾਹਨਾ ਬਈ ਉਹ ਜੇ ਆਊਟ ਆਫ ਕੋਰਟ ਸੈਟਲਮੈਂਟ ਹੋ ਜਾਏ ਕਿਉਂਕਿ ਉਹ ਪਤਾ ਨਹੀਂ ਹਜੇ ਤੇ ਡੇਟ 3 ਤਰੀਕ ਡੇਟ ਸੀ ਉਹ ਡੇਟ ਹੀ ਨਹੀਂ ਲੱਗੀ ਔਰ ਜਿਹੜਾ ਇਹ 1000 ਕਰੋੜ ਨੈਸ਼ਨਲ ਹੈਲਥ ਮਿਸ਼ਨ ਹੈ ਇਹਦੇ ਜੋ ਜੋ ਨਾਂ ਉੱਤੇ ਹੀ ਕੋਈ ਨਾਂ ਔਰ ਕੋਈ ਹੋਰ ਛੋਟੇ ਜੇ ਬ੍ਰਾਂਡਿੰਗ ਤੇ ਨੁਕਤਾਚੀਨੀ ਆ ਉਹਨੂੰ ਨਿਜਿੱਠਿਆ ਜਾ ਸਕਦਾ ਪਰ ਪਰ ਜਿਹੜੀ ਇਹ ਕੈਸ਼ ਕ੍ਰੈਡਿਟ ਲਿਮਿਟ ਹੈ 650 ਕਰੋੜ ਦੇ ਦਰ ਵਿਚਕਰ ਪੰਜਾਬ ਅਸੀਂ ਕੋਈ ਚੀਜ਼ ਖਰੀਦ ਕੇ ਔਨ ਅਕਾਊਂਟ ਸੈਂਟਰ ਨੂੰ ਦੇ ਰਹੇ ਆ ਵਾਹ ਪੰਜਾਬ ਸ਼ੂਟ ਸਫਰ 650 ਕਰੋੜ ਰੁਪਏ ਤੇ ਜਿਹੜਾ 1837 ਕਰੋੜ